ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy farm ਭਗਤਾ ਤੇ। ਅੱਜ ਦੀ ਜਿਹੜੀ ਆਪਾਂ ਕਿਸਾਨ ਵੀਰੋ ਵੀਡੀਓ ਬਣਾਉਣ ਲੱਗੇ, ਇਹ ਪਿੰਡ ਆ ਗਿਆ ਰਵਾਲ, ਜ਼ਿਲ੍ਹਾ ਕਪੂਰਥਲਾ ਤੇ ਤਹਿਸੀਲ ਪੈਂਦੀ ਹੈ ਸੁਲਤਾਨਪੁਰ ਲੋਧੀ। ਬੌਬੀ ਡੇਅਰੀ ਫਾਰਮ ਤੇ ਪਹੁੰਚੇ ਆ। ਅੱਗੇ ਵੀ ਆਪਾਂ ਵੀਰ ਦੀਆਂ ਬਹੁਤ ਅਣਗਿਣਤ ਵੀਡੀਓ ਬਣਾਈਆਂ ਤੇ ਸਾਫ ਸੁਥਰਾ ਕੰਮ ਆ ਵੀਰ ਦਾ, ਨੌਜਵਾਨ ਭਰਾ, ਵਧੀਆ ਮਿਹਨਤੀ, ਚੰਗੀ ਬਰੀਡ ਵਾਲੀਆਂ ਵੱਛੀਆਂ ਆਉਂਦੀਆਂ। ਉਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ 10 ਨਗ ਵਿਖਾਵਾਂਗੇ ਤੇ 10 ਨਗਾਂ ਦੀ ਡਿਟੇਲ ਤੇ ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤੇ ਸਾਰੀ ਵੀਡੀਓ ਐਂਡ ਤੱਕ ਜਰੂਰ ਦੇਖਿਆ ਕਰੋ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ ਜੀ। ਤੇ ਪੁੱਛਦੇ ਆਪਾਂ ਬੌਬੀ ਤੋਂ ਕੀ ਡਿਟੇਲ ਹੈ ਇਹਨਾਂ ਦੀ, ਕੀ ਮੁੱਲ ਵਾੜੀ ਆ, ਕਿਹੜੇ ਸੀਮਨ ਦੀਆਂ ਵੱਛੀਆਂ ਤੇ ਬਹੁਤ ਚੰਗੀਆਂ ਵੱਛੀਆਂ। ਤੇ ਵੀਡੀਓ ਦੇ ਨਾਲ ਬਣੇ ਰਹੋ, ਕਰਾਉਂਦੇ ਹਾਂ ਗੱਲਬਾਤ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ ਵੀਰੇ।
ਵੀਰੇ, ਆਪਣਾ ਐਡਰੈਸ ਕਨਫਰਮ ਕਰ ਦੇ ਕਰਾਂ।
ਨਾਮ ਬੌਬੀ ਜੀ, ਪਿੰਡ ਰਵਾਲ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਜੀ।
ਠੀਕ ਹੈ, ਤੇ ਨੰਬਰ ਬੋਲ ਦਿਓ ਆਪਦਾ।
9779028631।
ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਣੇ ਕੋਲ ਕਿੰਨੇ ਨਗ ਆ ਬੋਬੀ?
10 ਨਗ ਆ ਵੀਰੇ।
10 ਨਗ ਆ। ਤੇ ਕਿੱਧਰਲੇ ਪਾਸੇ ਫਿਰ ਕਰਗੇ ਸ਼ੁਰੂ?
ਉਧਰੋਂ ਕਰ ਲਈਏ।
ਠੀਕ ਹੈ, ਉਧਰਲੇ ਪਾਸੇ ਕਰਦੇ ਆਪਾਂ ਇੱਕ ਨੰਬਰ ਤੋਂ ਸ਼ੁਰੂ। ਤੇ ਸੱਜਣੋ, ਸਾਰੇ ਸਾਰੇ ਰੰਗ ਆ, ਸਾਰੀ ਸਾਰਾ ਹਰੇਕ ਨਸਲ ਹੈ, ਸਾਹੀਵਾਲ ਦੀਆਂ ਵੀ ਹੈ, ਜਰਸੀ ਵੀ ਹੈ, ਜਰਸੀ ਕ੍ਰਾਸ ਹੈ ਤੇ HF ਦੇ ਤਾਂ ਨਗੀਨੇ ਹੈਗੇ ਹੈਗੇ ਆ। ਤੇ ਜਿਹੜੇ ਕਿਸੇ ਭਰਾ ਨੇ, ਆਪਾਂ ਪਹਿਲਾਂ ਹੀ ਦੱਸ ਦਿੰਦੇ ਆ ਵੀ ਜੇ ਕਿਸੇ ਵੀਰ ਨੇ ਕੋਈ ਨਵਾਂ ਕੰਮ ਸ਼ੁਰੂ ਕਰਨਾ ਤੇ ਸੱਜਣੋ, ਅੱਜ ਦੀ ਵੀਡੀਓ ਤਾਂ ਤੁਹਾਡੇ ਵਾਸਤੇ ਖਾਸ ਹੋਊਗੀ, ਕਿਉਂਕਿ ਬਹੁਤ ਚੰਗੇ ਨਗ ਆ ਤੇ ਮੁੱਲ ਆ ਜਿਹੜੇ ਬਿਲਕੁਲ ਜੈਨੂਅਨ ਜੇ ਹੋਣਗੇ। ਤੇ ਕਰਾਉਂਦੇ ਆ, ਪੁੱਛਦੇ ਆ ਆਪਾਂ ਫਿਰ ਪਹਿਲੇ ਨੰਬਰ ਵਾਲੀ ਵੱਛੀ ਦੀ ਕੀ ਡਿਟੇਲ ਆ। ਤੇ ਬੌਬੀ, ਦੱਸੀ ਫਿਰ ਕੀ ਡਿਟੇਲ ਆ ਵੀਰੇ।
ਹਾਂਜੀ ਹਾਂਜੀ ਵੀਰੇ।
ਲੈ ਵੀਰੇ ਬੌਬੀ, ਦੱਸੀ ਇਹਦੀ ਫਿਰ ਕੀ ਡਿਟੇਲ ਆ, ਨਾਲੇ ਖੋਲ ਲਿਆ ਇੱਧਰ ਨੂੰ। ਤੇ ਕਿੰਨੀ ਉਮਰ ਆ ਬੌਬੀ ਇਹਦੀ?
ਉਮਰ ਇਹਦੀ ਵੀਰੇ ਹੈਗੀ ਆ 16 ਕੁ ਮਹੀਨਿਆਂ ਦੀ।
16 ਕੁ ਮਹੀਨਿਆਂ ਦੀ ਹੈ।
ਹਾਂਜੀ, ਦੋ
ਤੇ ਰੰਗ ਪ੍ਰਿੰਟ ਪਹਿਲਾਂ ਤਾਂ ਕਰੋ ਚੈੱਕ ਜੀ। ਦੰਦ ਦੋ ਦੰਦ ਆ?
ਹਾਂਜੀ।
ਠੀਕ ਹੈ।
ਆਪਾਂ ਝੂਠ ਮਾਰ ਕੇ ਕੁਆਲਿਟੀ ਫੁੱਲ।
ਨਹੀਂ, ਸਹੀ ਗੱਲ ਆ। ਲਓ ਵੀ ਸੱਜਣੋ, ਤੇ ਦੰਦ ਆਪਾਂ ਚੈੱਕ ਕਰਾ ਦਈਏ?
ਕਰਾ ਦਈਏ ਜੀ।
ਹਾਂ, ਕਿਉਂਕਿ ਕਈ ਵਾਰੀ ਕਿਸੇ ਭਰਾ ਨੇ ਦੂਰੋਂ ਆਉਣਾ ਹੁੰਦਾ, ਵਾਕਈ ਦੋ ਦੰਦ ਆ।
ਦੋ ਦੰਦ।
ਤੇ ਜੇ ਖੀਰੀ ਕਹਿਣਾ ਹੁੰਦਾ ਨਾ ਤੇ ਤਾਂ ਵੀ ਚੱਲਦੀ ਸੀ, ਪਰ ਬਾਈ ਕਹਿੰਦਾ ਨਹੀਂ, ਆਪਾਂ ਨਾ ਵੀ ਜਿਹੜੀ ਗੱਲ ਹੈਗੀ ਉਹੀ ਦੱਸਣੀ ਹੈ ਨਾ। ਤੇ ਬਹੁਤ ਚੰਗਾ ਰੰਗ ਪ੍ਰਿੰਟ ਆ ਗਿਆ। ਤੇ ਉਹ ਵੀ ਪਤਾ ਵੀਰੇ ਕਿਹੜੇ ਸੀਮਨ ਦੀ ਇਹ?
ਸੀਮਨ ਆਪਣੇ ਕੋਲ ਵੀਰੇ, ਉਹਨਾਂ ਦੱਸਿਆ, ਮੈਨੂੰ ਖਿਆਲ ਭੁੱਲ ਗਿਆ।
ਠੀਕ ਹੈ। ਜਾਣੀ ਕਿ ਜਿਹੜਾ ਭਰਾ ਖਰੀਦੂਗਾ ਉਹਨੂੰ WhatsApp ਤੇ ਕਰ ਦੀ।
WhatsApp ਤੇ ਕਰ ਦਾਂਗੇ।
ਤੇ ਮਦਰ ਰਿਕਾਰਡ ਵੀ ਇਹਨਾਂ ਦੇ ਚੰਗੇ ਆ।
ਬਹੁਤ
ਠੀਕ ਹੈ, ਠੀਕ ਹੈ। ਰੋਕੀਂ ਮਾੜੀ, ਆਪਾਂ ਥਣ ਚੈੱਕ ਕਰਾ ਦਈਏ। ਚਾਰ ਹੀ ਥਣ ਹੈਗੇ ਤੇ ਪੂਰੀ ਬਿੱਥੀ ਦੇ ਥਣ ਆ, ਮੋਟੇ ਮੋਟੇ ਥਣ ਹੈ ਤੇ ਜਿਹੜੀ ਜਾਤ ਬਰੀਡ ਆ ਗਈ ਤੇ ਉਹ ਤਾਂ ਅੰਤ ਹੀ ਕੋਈ ਨਹੀਂ। ਹਾਂ, ਕੁਆਲਿਟੀ ਪੂਰੀ ਫੁੱਲ ਬਰੀਡ ਵਾਲੀ ਵੱਛੀ, ਬਿਲਕੁਲ ਸੀਮਨ ਲੈਣ ਦੇ ਕਾਬਲ ਹੈ। ਮੰਨ ਕੇ ਚੱਲੋ ਵੀ ਜੇ ਇਹਨੂੰ ਇੱਕ ਗੱਟਾ ਫੀਡ ਦਾ ਪੈ ਗਿਆ ਵੀਰੇ, ਤੇ ਇਹਨੇ ਸੀਮਨ ਹੀਟ ਲੈ ਕੱਢ ਲੈਣੀ ਹੈ ਨਾ।
ਹਾਂਜੀ, ਹਾਂਜੀ।
ਤੇ ਜਾਤ ਬਰੀਡ ਦਾ ਤਾਂ ਅੰਤ ਹੀ ਕੋਈ ਨਹੀਂਗਾ। ਨਿੱਕਾ ਕੰਨ ਹੈ ਤੇ ਬਿਲਕੁਲ ਛੋਟਾ ਫੇਸ ਆ। ਹਾਂ, ਬੋਦੀ ਵਾਲੀ ਵੱਛੀ ਹੈਗੀ ਤੇ ਚਾਰ ਹੀ ਥਣ ਹੈ ਤੇ ਵਾਧੂ ਫੋੜ ਛੰਗ ਹੈ ਨਹੀਂ ਗੀ। ਤੇ ਥਣ ਆਪਾਂ ਕਰਾ ਦੇ ਚੈੱਕ ਵੀਰੇ, ਦੂਰੀ ਵਾਰ ਮਾਰ ਦਨੇ ਕੈਮਰਾ। ਚਾਰ ਹੀ ਥਣ ਆ ਪੂਰੀ ਬਿੱਥੀ ਤੇ। ਤੇ ਬੋਬੀ ਫਿਰ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਵੀਰੇ?
ਡਿਮਾਂਡ ਵੀਰੇ ਇਕੱਠੀਆਂ ਦੀ ਕਰ
ਇਕੱਠੀਆਂ ਦੀ ਕਰਨੀ? ਠੀਕ ਹੈ, ਲੈ ਚੱਲ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਡਿਮਾਂਡ ਆਪਾਂ ਇਕੱਠੀਆਂ ਦੀ ਕਰ ਦਾਂਗੇ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਬਹੁਤ ਸੋਹਣੀ ਵੱਛੀ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਿਖਾਈ ਹੈ ਤੇ ਜਿਹੜਾ 2 ਨੰਬਰ ਤੇ ਆਪਾਂ ਨਗੀਨਾ ਵਿਖਾਉਣਾ। ਤੇ ਬੋਬੀ, ਕੀ ਡਿਟੇਲ ਹੈ ਜੀ 2 ਨੰਬਰ ਵਾਲੀ ਦੀ, ਦੱਸੀਂ। ਲੈ ਵੀ ਬੋਬੀ, ਫਿਰ ਇਹ ਕੀ ਡਿਟੇਲ ਹੈ ਜੀ 2 ਨੰਬਰ ਵਾਲੀ ਵੱਛੀ ਦੀ ਵੀਰੇ?
ਇਹ ਵੀਰੇ ਦੰਦੋਂ ਖੀਰੀ ਹੈ ਜੀ।
ਦੰਦੋਂ ਖੀਰੀ ਹੈਗੀ?
ਹਾਂਜੀ, 10 ਮਹੀਨੇ ਫਾਰਮ ਦੀ ਵੱਛੀ ਹੈ ਜੀ।
ਤੇ 10 ਮਹੀਨੇ ਉਮਰ ਆ ਗਈ ਹੈ। ਤੇ ਕਿਹੜੇ ਸੀਮਨ ਦੀ ਇਹ?
ਇਹ ਬਰੂਡ ਦੀ ਹੈ ਜੀ।
ਬਰੂਡ ਦੀ ਹੈ?
ਹਾਂਜੀ।
ਇਹਦਾ ਕੋਈ ਮਦਰ ਰਿਕਾਰਡ?
ਮਦਰ ਰਿਕਾਰਡ 35 ਪਲੱਸ ਹੈ।
ਠੀਕ ਹੈ, ਪੂਰੀ ਜਾਣੀ ਕਿ ਚੰਗੀ ਹੈਗੀ ਝੋਟੀ ਦੀ, ਹੈ ਨਾ? ਲੈ ਖੋਲ ਲਿਆ ਕਰਾਂ ਜੀ ਇੱਧਰ, ਤੇ ਪਹਿਲਾਂ ਆਪਾਂ ਥਣ ਚੈੱਕ ਕਰਾ ਦਈਏ, ਹੈ ਨਾ? ਲਓ ਵੀ ਸੱਜਣੋ, ਚਾਰ ਹੀ ਥਣ ਹੈਗੇ ਤੇ ਪੂਰੇ ਮੋਟੇ ਮੋਟੇ ਤੇ ਬਿੱਥੀ ਤੇ ਪੂਰੇ ਲੱਗੇ ਹੋਏ ਥਣ। ਤੇ ਹਾਂ, ਝੋਲੀ ਇੱਕ ਨੰਬਰ ਆ, ਥਣ ਥੁਣ ਓਕੇ ਦੀ ਰਿਪੋਰਟ ਆ। ਫੇਸ ਕੁਆਲਿਟੀ ਦੇਖੋ ਪਹਿਲਾਂ, ਨਿੱਕਾ ਕੰਨ ਹੈਗਾ, ਬੋਦੀ ਵਾਲੀ ਵੱਛੀ ਹੈਗੀ ਤੇ ਰੰਗ ਪ੍ਰਿੰਟ ਹੈ ਜਿਹੜਾ ਵੱਛੀ ਦਾ, ਮੈਂ ਕਿਹਾ ਵੀ ਕਿਆ ਬਾਤਾਂ ਹੀ ਹੈ, ਹੈਨਾ? ਨੁਗਰੀ ਵਛੇਰੀ ਵਰਗੀ ਹੈ।
ਲੱਤਾਂ ਲੁੱਤਾਂ ਦੀ ਪੂਰੀ।
ਤੇ ਹਾਂ, ਜਿਹੜੀ ਆਪਾਂ ਗੱਲ ਕਰਦੇ ਹੁੰਦੇ ਆ ਵੀ ਲੈਗ ਸਕੋਰ, ਉਹ ਇਹੀ ਮੰਨ ਕੇ ਚੱਲੋ ਆਹੀ ਚੀਜ਼ ਵੇਖਣ ਵਾਲੀ ਹੁੰਦੀ ਆ ਵੱਛੀ ਦਾ। ਹੁਣ ਜਿਹੜਾ ਲੈਗ ਸਕੋਰ ਆ, ਬਿਲਕੁਲ ਐਂ ਖੜਮੀ ਸਿੱਧੀ ਲੱਤ ਤੇ ਸੋਹਣੀ ਪੈਰਾਂ ਪੂਰਾਂ ਦੀ ਨਾ ਚੰਗੀ ਬਣਤਰ ਹੈ ਤੇ ਬਹੁਤ ਚੰਗੀ ਵਹਿੜ ਤਿਆਰ ਹੋਊਗੀ। ਤੇ ਦੇਖੋ ਜੀ, ਨਿੱਕਾ ਕੰਨ ਆ ਗਿਆ ਤੇ ਨੁਗਰੀ ਵਛੇਰੀ ਵਰਗੀ ਹੈ। 10 ਮਹੀਨੇ ਆ ਗਈ ਉਮਰ, ਦੰਦੋਂ ਆ ਗਈ ਖੀਰੀ ਤੇ ਥਣ ਵੀ ਚਾਰ ਹੀ ਆ, ਵਾਧੂ ਫੋੜ ਛੰਗ ਹੈ ਨੀ ਗੀ, ਸੋਹਣਾ ਰੰਗ ਪ੍ਰਿੰਟ ਆ। ਲੈ ਚੱਲ ਵੀਰੇ, ਥੋੜਾ ਰੱਸੇ ਦੀ ਔਲ ਕਰ ਦੀਆਂ, ਹੈ ਨਾ? ਹਾਂ, ਲਿਆ ਕਰਾਂ ਜੀ, ਮੋੜ ਲਿਆ। ਥੋੜ੍ਹੀਆਂ ਰੱਸੇ ਦੀ ਔਲ ਕਰ ਦੀਆਂ, ਬਾਈ ਕਹਿੰਦਾ ਵੀ ਖੁੱਲੀਆਂ ਆਈਆਂ ਕਰਕੇ ਨਾ, ਧੁਲੇਰੇ ਧੁਲੂਰੇ ਪਾਏ ਆ ਕਿ ਝਾਂਜਰਾਂ ਝੁੰਜਰਾਂ ਬਾਈ ਨੇ ਪੂਰੀਆਂ ਸ਼ੌਂਕ ਨਾਲ ਪਾਈਆਂ। ਤੇ ਲਓ ਵੀ, ਪੂਰੀ ਬਿਊਟੀ ਵਾਲੀ ਵੱਛੀ ਆ ਗਈ ਹੈ ਨਾ, ਤੇ ਸੀਮਨ ਲੈਣ ਦੇ ਵੀ ਕਾਬਲ ਹੀ ਹੈ ਤਾਂ।
ਹਾਂਜੀ, ਹਾਂਜੀ।
ਜਿਹੜੀਆਂ ਪਹਿਲੇ 4 ਨੰਬਰ ਤੇ ਆਪਾਂ ਚਾਰ ਵੱਛੀਆਂ ਵਿਖਾਉਣੀਆਂ ਨਾ, ਇਹ ਸੀਮਨ ਲੈਣ ਦੇ ਬਿਲਕੁਲ ਕਾਬਲ ਹੈ ਤੇ ਬਹੁਤ ਸੋਹਣੀ ਵੱਛੀ ਹੈਗੀ 2 ਨੰਬਰ ਤੇ। ਲਿਆ ਵੀਰੇ ਬੋਬੀ, ਲਿਆ।
ਦੀ ਆਪਣੀ ਗਰੰਟੀ ਹੋਊ।
ਹੈਂ? ਹਾਂ, ਦੰਦੋਂ ਖੀਰੀ ਆ। ਬਾਈ ਕਹਿੰਦਾ ਵੀ ਜਿਹੜੀ ਗੱਲ ਆਪਾਂ ਕਹਿਤੀ ਉਹੀ ਹੋਊਗੀ, ਗਾਰੰਟੀ ਹੋਊ ਜਿੰਨੀ ਗੱਲ ਆਪਾਂ ਕਹਾਂਗੇ। ਬਾਕੀ ਆਪਾਂ ਬਹੁਤ ਵੀਡੀਓ ਵੀਰ ਦੀਆਂ ਬਣਾਈਆਂ ਤੇ ਵਧੀਆ ਸੋਹਣਾ ਸਾਫ ਸੁਥਰਾ ਕੰਮ ਆ। ਇਹ 2 ਨੰਬਰ ਤੇ ਆ ਗਈ ਵੱਛੀ। ਬੰਨ੍ਹ ਦੇ ਕਰਾਂ ਦੀ ਹਿੰਮਤ ਨਾਲ ਬੋਬੀ, ਕਿਉਂਕਿ ਆਪਣੇ ਕੋਲੇ ਨਗ ਆ 10 ਤੇ ਜੇ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। 3 ਨੰਬਰ ਤੇ ਜਿਹੜੀ ਉਹ ਵੀ ਵੱਛੀ ਹੈ,
ਇਹਦੀ ਉਮਰ ਵੀ 10 ਮਹੀਨੇ ਹੈ ਜੀ।
ਇਹਦੀ ਵੀ ਉਮਰ 10 ਮਹੀਨੇ ਆ।
ਹਾਂਜੀ, ਇਹ ਪਾਈਪਰ ਦੀ ਹੈ ਜੀ।
ਇਹ ਆ ਗਈ ਪਾਈਪਰ ਸੀਮਨ ਦੀ ਹੈ।
ਚਾਰ ਹੀ ਥਣ ਜੀ, ਚੈੱਕ ਕਰਾ ਦੋ ਚੈੱਕ ਕੁਆਲਿਟੀ।
ਤੇ ਥਣ ਆ ਗਏ ਚਾਰ ਹੀ। ਤੇ ਇਹਦਾ ਕੋਈ ਮਦਰ ਕਾਰਡ ਵੀਰੇ?
ਮਦਰ ਕਾਰਡ ਇਹਦਾ ਵੀ 30 ਪਲੱਸ ਹੈ ਜੀ।
30 ਪਲੱਸ, ਠੀਕ ਹੈ।
ਹਾਂਜੀ, ਵਧੀਆ ਫਾਰਮ ਦੀਆਂ ਜੀ, ਐ ਜਾਨ ਵਾਲੀਆਂ।
ਚੰਗੇ ਫਾਰਮ ਦੀਆਂ ਵੱਛੀਆਂ ਹੈ ਨਾ। ਠੀਕ ਹੈ। ਲਓ ਵੀ ਸੱਜਣੋ, ਰੰਗ ਪ੍ਰਿੰਟ ਨਾ ਜਿਹੜੇ ਵੱਛੀਆਂ ਦੇ ਪੂਰੇ ਚਮਕ ਦਮਕ ਵਾਲੇ ਆ। ਇੱਕ ਬੰਦ ਆ ਤੇ ਦੂਜੀ ਬਾਈ ਖੋਲਦਾ ਤੇ ਇੱਕ ਤੋਂ ਉੱਤੋਂ ਦੀ ਆ ਜਾਣੀ ਕਿ।
ਕੁਆਲਿਟੀ ਕਰਾ ਦੀ ਵੀਰ ਚੈੱਕ ਯਾਰ।
ਤੇ ਦੇਖੋ ਜੀ, ਬਿਲਕੁਲ ਨਿੱਕਾ ਕੰਨ ਹੈਗਾ ਤੇ ਫੇਸ ਕੁਆਲਿਟੀ ਸੋਹਣੀ ਹੈ, ਰੰਗ ਪ੍ਰਿੰਟ ਵੀ ਚੰਗਾ।
ਮੇਲ ਮੂਲ ਇਹਦੀ ਵੀ ਰਾਜੀ ਜਾਨ ਵਾਲੀ ਹੈ, ਕੋਈ ਲੇਖੀ ਲੱਗ ਨਹੀਂ,
ਬਾਕੀ ਜਿਹੜਾ ਵੱਛੀ ਦਾ ਵਜਨ ਵਜੂਦ ਆ ਬਹੁਤ ਚੰਗਾ। ਐ ਧੱਕੇ ਮਾਰਦੀਆਂ ਤੁਰੀਆਂ ਫਿਰਦੀਆਂ, ਬਹੁਤ ਸੋਹਣਾ ਰੰਗ ਪ੍ਰਿੰਟ ਆ ਗਿਆ, ਫੇਸ ਕੁਆਲਿਟੀ ਵੀ ਸੋਹਣੀ ਆ। ਬਾਕੀ ਸੀਮਨ ਲੈਣ ਦੇ ਕਾਬਲ ਹੈ ਨਾ, ਜਾਨ ਵਾਲੀ ਆ, ਜਿੰਦ ਜਾਨ ਵਾਲੀ ਆ, ਲਹੂ ਪਾਣੀ ਵਾਲੀ।
ਐ ਜਾਨ ਵਾਲੀ, ਜਾਨ ਵਾਲੀ ਹੈ ਵੀਰ। ਹਾਂਜੀ ਹਾਂਜੀ,
ਤੇ ਲੈ ਵੀ ਬੰਨ੍ਹ ਦੇ ਕਰਾਂ ਦੀ।
ਇਹ ਵੀ ਖੀਰੀ ਹੈ ਜੀ।
ਹਾਂ, ਇਹ ਵੀ ਖੀਰੀ ਹੈਗੀ।
ਹਾਂਜੀ, ਖੀਰੀ ਦੀ ਜਿਹੜੀ ਆਪਾਂ
ਤੇ ਸਿਰਫ ਪਹਿਲੇ ਨੰਬਰ ਵਾਲੀ ਜਿਹੜੀ ਵੱਛੀ ਹੈ ਉਹੀ ਇਕੱਲੀ ਦੋ ਦੰਦ ਆ, ਬਾਕੀ ਨੌ ਨਗ ਖੀਰੀਆਂ ਵੱਛੀਆਂ ਹੀ ਆ।
ਉਹੀ ਦੋ ਦੰਦ ਆ ਜੀ।
ਤੇ ਬਿਲਕੁਲ ਨਾ ਜਿਹੜੀਆਂ ਚਾਰ ਵੱਛੀਆਂ, ਚਾਰੇ ਵੱਛੀਆਂ ਸੀਮਨ ਲੈਣ ਦੇ ਕਾਬਲ ਆ। ਤੇ ਜਿਹੜੀ ਹੁਣ ਆ ਗਈ 4 ਨੰਬਰ ਤੇ ਵੱਛੀ, ਉਹ ਵੀ ਇਹਦੀ
ਇਹਦੀ ਉਮਰ ਹੈਗੀ ਆ ਜੀ 9 ਮਹੀਨੇ, ਦੰਦੋਂ ਖੀਰੀ ਆ ਜੀ।
ਦੰਦੋਂ ਖੀਰੀ ਹੈਗੀ। ਠੀਕ ਹੈ।
ਇਹ ਡੈਨਮਾਰਕ 41 126 ਦੀ ਹੈ ਜੀ।
ਡੈਨਮਾਰਕ 41 126 ਦੀ ਹੈਗੀ।
26 ਦੀ ਆ। ਹਾਂਜੀ, ਮਦਰ ਕਾਰਡ 25 ਪਲੱਸ ਆ ਜੀ।
ਇਹਦਾ ਮਦਰ ਰਿਕਾਰਡ ਵੀਰੇ? 25 ਪਲੱਸ ਆ ਗਿਆ।
ਹਾਂਜੀ,
ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ, ਗੋਲ ਤੇ ਬੋਦੀ ਵਾਲੀ ਵੱਛੀ, ਚੰਗੀ ਜਿੰਦ ਜਾਨ ਵਾਲੀ ਵੱਛੀ ਹੈ ਇਹ ਵੀ।
ਜਾਨ ਵਾਲੀ ਆ ਵੀਰ।
ਤੇ ਸੋਹਣਾ ਰੰਗ ਪ੍ਰਿੰਟ ਆ ਗਿਆ, ਬਲੈਕ ਕਲਰ ਦੇ ਵਿੱਚ ਆ ਗਈ, ਚੰਗੀ ਚਮਕ ਦਮਕ ਵਾਲੀ ਹੈ ਨਾ।
ਬਈ ਲੈਗ ਸਕੋਰ ਕਰਾ ਦੀ ਚੈੱਕ, ਐਨ ਜਾਨ ਦੇਖ ਲਾ ਕਿੰਨੀ ਆ।
ਬਾਕੀ ਜਿਹੜਾ ਪੁੱਠਾ ਪਾਠਾ ਨਾ ਤੇ ਪਿੱਠ ਪੁੱਠੇ ਦੀ ਬਣਾਵਟ ਬਹੁਤ ਸੋਹਣੀ ਹੈ।
ਹਾਂਜੀ, ਪੂਰਾ ਚਾਰ ਹੀ ਥਣ, ਕੋਈ ਫੋੜ ਛਾਂਗ ਨਹੀਂ।
ਥਣ ਹੈਗੇ ਚਾਰ ਹੀ, ਵਾਧੂ ਫੋੜ ਸੰਗ ਹੈ ਨਹੀਂ। ਤੇ ਚੰਗਾ ਵਜਨ ਵਜੂਦ ਆ ਗਿਆ, ਬੋਦੀ ਵਾਲੀ ਵੱਛੀ ਹੈਗੀ ਹੈ ਨਾ।
ਹਾਂਜੀ ਹਾਂਜੀ,
ਤੇ ਮਦਰ ਕਾਰਡ ਇਹਦਾ ਕੀ ਦੱਸਿਆ ਸੀ?
25 ਪਲੱਸ ਆ ਜੀ।
ਠੀਕ ਹੈ ਜੀ। ਲਿਆ ਵੀਰੇ ਮੋੜ ਲੈ।
ਕਰਾ ਦੀ ਚੈੱਕ ਵੀਰ।
ਐ ਘੋੜੀ ਵਰਗੀਆਂ ਤੇ ਮੈਂ ਕਿਹਾ ਵੀ ਕਿਸੇ ਪਾਸੋਂ ਹੱਥ ਧਰਾ ਨਹੀਂ, ਚੰਗੇ ਵਜਨ ਵਜੂਦ ਆ ਗਏ, ਸੋਹਣੇ ਰੰਗ ਪ੍ਰਿੰਟ ਆ ਗਏ।
ਹਾਂਜੀ ਹਾਂਜੀ
ਤੇ ਬਾਕੀ ਜਿਹੜੀ ਕੁਆਲਿਟੀ ਹੈ ਵੱਛੀਆਂ ਦੀ, ਕੁਆਲਿਟੀ ਪੂਰੀ ਫੁੱਲ ਹੈ। ਤੇ ਮੇਨ ਬਾਈ ਕਹਿੰਦਾ ਵੀ ਆਪਾਂ ਬਰੀਡ ਵਾਲੀਆਂ ਵੱਛੀਆਂ ਥੋੜ੍ਹੀਆਂ ਜ਼ਿਆਦਾ ਲੈ ਕੇ ਖੁਸ਼ ਆ ਬਾਈ, ਤੇ ਚੰਗੀ ਜਾਤ ਵਾਲੀਆਂ ਵੱਛੀਆਂ। ਤੇ ਇਹ ਸੀ 4 ਨੰਬਰ ਤੇ ਵੱਛੀ। ਹੁਣ ਆ ਗਈ ਜਿਹੜੀ ਉਹ ਵੀ 5 ਨੰਬਰ ਤੇ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ, ਇਹਦੀ ਉਮਰ ਹੈਗੀ ਹੈ ਵੀਰੇ 6 ਮਹੀਨੇ।
ਉਮਰ ਆ ਗਈ 6 ਮਹੀਨੇ, ਦੰਦੋਂ ਖੀਰੀ ਆ ਗਈ।
ਹਾਂਜੀ, ਇਹ ਹੈਗੀ ਆ ਦੰਦੋਂ ਖੀਰੀ ਆ, ਡੈਨਮਾਰਕ 41 126 ਦੀ ਆ, ਸੌਰੀ 20 ਦੀ ਹੈ।
ਠੀਕ ਹੈ, ਡੈਨਮਾਰਕ 41 1 20 ਦੀ।
20 ਦੀ। ਹਾਂਜੀ,
ਠੀਕ ਹੈ ਜੀ। ਲਓ ਵੀ ਸੱਜਣੋ, ਨਿੱਕਾ ਕੰਨ ਹੈ, ਕਬੂਤਰੀ ਵਰਗਾ ਹੈ ਨਾ।
ਕਰਾ ਦੀ ਵੀਰੇ ਚੈੱਕ, ਕੁਆਲਿਟੀ ਚੈੱਕ ਕਰਾ ਦੀ। ਹਾਂਜੀ,
ਫੇਸ ਕੁਆਲਿਟੀ ਬਹੁਤ ਸੋਹਣੀ ਹੈ ਤੇ ਚੰਗੀ ਬੋਦੀ ਵਾਲੀ ਵੱਛੀ ਹੈ। ਬਾਕੀ ਪਿੱਠ ਪੁੜੇ ਦੀ ਬਣਾਵਟ ਹੈ ਜਿਹੜੀ ਚੰਗੀ ਹੈ। ਲਓ ਮਾਰੋ ਕਰਾਂ ਦੀ ਨਿਗਾਹ, ਸੋਹਣੀ ਵੈੜ ਤਿਆਰ ਹੋਊਗੀ। ਤੇ ਬਾਕੀ ਵਜਨ ਵਜੂਦ ਵੀ ਚੰਗਾ, ਚੰਗੀ ਜਿੰਦ ਜਾਨ ਵਾਲੀਆਂ ਵੱਛੀਆਂ। ਤੇ ਲੈਗ ਸਕੋਰ ਚ ਕਰੋ ਚੈੱਕ ਵੱਛੀ ਦੀ, ਬਿਲਕੁਲ ਐ ਖੜਮੀ ਲੱਤ।
ਚਾਰ ਹੀ ਥਣ, ਗੁਲਾਬੀ ਥਣ ਆ।
ਹਾਂ, ਪੁੱਠਾ ਪਾਠਾ ਜਿਹੜਾ ਬਹੁਤ ਸੋਹਣਾ, ਪਿੱਠ ਪੁੜੇ ਦੀ ਬਣਾਵਟ ਚੰਗੀ ਹੈ ਤੇ ਨਿੱਕਾ ਕੰਨ ਆ। ਵੇਖੋ ਨਖਰਾ ਨੁਖਰਾ ਨਾ ਵੱਛੀ ਦਾ ਪੂਰੇ ਐ, ਮੈਂ ਕਿਹਾ ਵੀ ਓਕੇ ਦੀ ਰਿਪੋਰਟ ਹੈ।
ਹਾਂਜੀ ਹਾਂਜੀ ਹਾਂਜੀ,
ਲੈ ਚੱਲ ਉਹ ਵੀ ਕਰਾਂ ਦੀ। ਤੇ ਰੇਟ ਆ ਜਿਹੜੇ ਮੁੱਲ ਬਾਈ ਕਹਿੰਦਾ ਵੀ ਹੋਣਗੇ ਬਿਲਕੁਲ ਜੈਨੂਅਨ ਜੀ।
ਤੇ ਪਰ ਵੀਡੀਓ ਦੇ ਐਂਡ ਤੇ ਆਪਾਂ ਰੇਟ ਬਾਈ ਤੋਂ ਪੁੱਛਾਂਗੇ, ਮੁੱਲ ਇਹਨਾਂ ਦੇ ਕੀ ਰਹਿਣਗੇ, ਕੇਰਾਂ ਆਪਾਂ ਸਾਰੀ ਡਿਟੇਲ ਲੈ ਲੈਣੀ ਇਹਨਾਂ ਦੀ। ਤੇ ਜਿਹੜੀ ਇਹ ਵੱਛੀ ਵੀਰੇ ਖੋਲਣ ਲੱਗਿਆ ਆਪਾਂ 6 ਨੰਬਰ ਤੇ, ਇਹਦੀ ਕੀ ਡਿਟੇਲ ਆ?
ਹਾਂਜੀ। ਇਹ ਬਰੂਡ ਦੀ ਆ ਜੀ।
ਬਰੂਡ ਦੀ ਹੈਗੀ?
ਹਾਂਜੀ, ਇਹ ਵੀ ਬਰੂਡ ਦੀ।
ਤੇ ਕਿੰਨੀ ਉਮਰ ਆ ਗਈ ਇਹਦੀ?
ਉਮਰ ਇਹਦੀ ਆ ਗਈ ਜੀ 4 ਮਹੀਨੇ।
4 ਮਹੀਨੇ। ਇਹਦਾ ਮਦਰ ਰਿਕਾਰਡ ਕੋਈ?
ਮਦਰ ਰਿਕਾਰਡ ਇਹਦਾ ਵੀ 25 ਪਲੱਸ ਹੈ।
ਠੀਕ ਹੈ। ਲਓ ਵੀ ਸੱਜਣੋ, ਵਾਈਟ ਕਲਰ ਦੇ ਵਿੱਚ ਆ ਗਈ, ਡੱਬ ਬਲੈਕ ਤੇ ਸੋਹਣਾ ਫੇਸ ਕੁਆਲਿਟੀ, ਪਿੰਕ ਨੋਜ਼ ਵਾਲੀ ਆ ਗਈ ਤੇ ਨਿੱਕਾ ਕੰਨ ਹੈ। ਮੈਂ ਕਿਹਾ ਵੀ ਯਾਰ ਸਹੇ ਵਰਗੇ ਹੈ ਨਾ ਕੰਨ ਨਿੱਕੇ ਨਿੱਕੇ। ਤੇ ਥਣ ਚਾਰ ਹੀ ਬੋਬੀ?
ਚਾਰ, ਹਾਂਜੀ, ਗੁਲਾਬੀ ਥਣ ਹੈ ਜੀ।
ਠੀਕ, ਗੁਲਾਬੀ ਥਣ ਹੈਗੇ ਚਾਰ ਹੀ ਤੇ ਫੋੜ ਸ਼ਾਂਗ ਵਾਧੂ ਹੈ ਨਹੀਂ।
ਦੰਦੋਂ ਵੀ
ਸੋਹਣਾ ਰੰਗ ਪ੍ਰਿੰਟ ਆ ਗਿਆ, ਦੰਦੋਂ ਵੀ ਖੀਰੀ ਹੈ।
ਹਾਂਜੀ।
ਉਮਰ ਇਹਦੀ ਕਿੰਨੀ ਦੱਸਿਆ ਸੀ?
ਉਮਰ ਇਹਦੀ ਹੈਗੀ 4 ਮਹੀਨੇ।
4 ਮਹੀਨੇ।
ਹਾਂਜੀ।
ਠੀਕ ਹੈ, 4 ਮਹੀਨੇ ਉਮਰ ਆ ਸੱਜਣੋ। ਤੇ ਗੁਲਾਬੀ ਆ ਗਿਆ ਥਣ ਤੇ ਗੁਲਾਬੀ ਆ ਗਈਆਂ ਨਾਸਾਂ, ਪਿੰਕ ਨੋਜ਼ ਵਾਲੀ ਇਹਨੂੰ ਆਪਾਂ ਕਹਿ ਦਿੰਦੇ ਆ। ਹਾਂ, ਕੁਆਲਿਟੀ ਪੂਰੀ ਫੁੱਲ ਬਰੀਡ ਵਾਲੀ ਵੱਛੀ ਹੈ। ਲਓ ਵੀ ਸੱਜਣੋ, ਕਰਾਂ ਦੀ ਮਾਰੋ ਝਾਤੀ ਕਰਾਂ ਦੀ। ਲਿਆ ਵੀਰੇ, ਹੁਣ ਗਾਂਹ ਮੌਸਮ ਵੀ ਇਹਨਾਂ ਦਾ ਤੇ ਕਰਮਾਂ ਵਾਲੀਆਂ ਦਾ, ਮੈਂ ਕਿਹਾ ਵੀ ਵਧਣ ਫੁੱਲਣਗੀਆਂ ਪੂਰੀਆਂ ਹੁਣ ਠੰਡ ਦੇ ਵਿੱਚ। ਤੇ ਬਹੁਤ ਸੋਹਣੀਆਂ ਵੱਛੀਆਂ, ਕੁਆਲਿਟੀ ਵਾਲੀਆਂ, ਬਰੀਡ ਵਾਲੀਆਂ ਵੱਛੀਆਂ। ਛੇ ਨਗ ਆਪਾਂ ਵਿਖਾਤੇ ਇਦੂੰ ਪਹਿਲਾਂ ਤੇ ਛੇ ਦੇ ਛੇ ਪੂਰੇ ਬਰੀਡ ਵਾਲੇ। ਲਓ ਵੀ ਮਿੱਤਰੋ, ਇਦੂੰ ਅੱਗੇ ਆ ਗਈ ਜਰਸੀ। ਤੇ ਬੋਬੀ ਫਿਰ ਇਹਦੀ ਕੀ ਡਿਟੇਲ ਆ ਵੀਰੇ, ਕਿੰਨੀ ਉਮਰ ਆ ਗਈ?
ਇਹਦੀ ਉਮਰ ਹੈਗੀ ਆ ਵੀਰੇ 8 ਮਹੀਨੇ।
ਉਮਰ ਆ ਗਈ ਇਹਦੀ 8 ਮਹੀਨੇ।
ਹਾਂਜੀ।
ਠੀਕ ਹੈ।
ਆ ਨਾਲ ਦੀ ਦੀ ਵੀ 8 ਮਹੀਨੇ, ਆਪਾਂ ਜੋੜੀ ਤੋਰ ਕੇ ਦਿਖਾ
ਠੀਕ ਹੈ, ਹਾਂ, ਜੋੜੀ ਤੋਰ ਦੀ। ਨਾਲ ਦੀ ਵੀ ਦੀ, ਉਹਦੀ ਵੀ 8 ਮਹੀਨੇ ਉਮਰ ਹੈਗੀ। ਤੇ ਇਹਨਾਂ ਦੇ ਮਦਰ ਰਿਕਾਰਡ?
ਆ 50 02 ਦੀ ਆ।
ਠੀਕ ਹੈ।
ਇਹਦੀ ਮਦਰ ਰਿਕਾਰਡ ਹੈਗਾ 22 ਪਲੱਸ ਹੈ।
ਠੀਕ ਹੈ।
ਉਹਦਾ 20 ਪਲੱਸ ਹੈ।
ਠੀਕ ਹੈ ਜੀ।
ਹਾਂਜੀ।
ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਆਪਾਂ ਜੋੜੀ ਤੋਰ ਦਿੰਦੇ ਆ। ਇਹ ਜਰਸੀ ਵੱਛੀਆਂ ਪੂਰੀਆਂ ਵਧੀਆ, ਦੇਖੋ ਜੀ।
ਕਾਫੀ ਕਲਰ ਚ।
ਹਾਂ, ਇੱਕ ਕਾਫੀ ਕਲਰ ਦੇ ਵਿੱਚ ਆ ਗਈ, ਇੱਕ ਆ ਗਈ ਬਦਾਮੀ ਕਲਰ ਦੀ। ਲਓ ਵੀ ਮਿੱਤਰੋ, ਸੋਹਣੇ ਵਜਨ ਵਜੂਦ ਆ, ਚੰਗੇ ਨਿੱਘ ਨਰੋਈਆਂ। ਮੋੜ ਲਾ ਬੋਬੀ। ਤੇ ਚੰਗਾ ਸਮਝਾ ਹੋਣਾ, ਕੋਈ ਲਿੱਸੀ ਲਾਵੀ ਨਹੀਂ।
ਝੋਲੀਆਂ ਬਹੁਤ
ਠੀਕ ਹੈ ਜੀ, ਚਾਰ ਚਾਰ ਹੀ ਥਣ ਆਗੇ, ਵਾਧੂ ਫੋੜ ਸ਼ੰਗ ਬਾਈ ਕਹਿੰਦਾ ਵੀ ਹੈ ਨਹੀਂ ਗੀ। ਰੋਕੀ ਮਾੜੀ ਬੋਬੀ।
ਹਾਂਜੀ, ਹਾਂਜੀ।
ਮੇਰੇ ਝੋਲੀ ਕਰਾ ਦੇ ਚੈੱਕ ਆ ਇਹਦੀ ਬਲੈਕ ਵਾਲੀ ਦੀ ਪੂਰੀ ਐ, ਮੈਂ ਕਿਹਾ ਵੀ ਜਿਵੇਂ ਗੱਭਣ ਹੁੰਦੀ ਹੈ ਨਾ 5-4 ਮਹੀਨੇ ਦੀ, ਇਸ ਤਰ੍ਹਾਂ ਦੀ ਹੈ ਝੋਲੀ ਝਾਲੀ ਤਾਂ। ਤੇ ਇਹਦੀ ਵੀ ਜਰਸੀ ਦਾ ਕੱਲਾ ਕੱਲਾ ਆ ਗਿਆ ਥਣ, ਗੁਲਾਬੀ ਥਣ ਹੈਗੇ।
ਇਹ ਫੇਸ ਕੁਆਲਿਟੀ ਚੈੱਕ ਕਰਾਈ।
ਹਾਂ, ਬੋਦੀ ਬਾਦੀ ਬਹੁਤ ਸੋਹਣੀ ਹੈ, ਲਿਆਈ ਕਰਾਂ ਜੀ, ਮੋੜ ਲਿਆ ਇੱਧਰ ਨੂੰ। ਦੇਖੋ ਵੀ ਸੱਜਣੋ, ਜਰਸੀ ਆ ਗਈ, ਮੱਥੇ 'ਤੇ ਟੋਆ, ਮੋਟੀ ਅੱਖ ਆ ਗਈ ਤੇ ਬੋਦੀ ਵਾਲੀ ਵੱਛੀ ਹੈ। ਸੋਹਣੀਆਂ ਵੱਛੀਆਂ, ਦੋਨੇ ਵੱਛੀਆਂ ਚੰਗੀਆਂ ਨਿੱਗਰ ਆ।
ਫੇਸ ਕੁਆਲਿਟੀ।
ਤੇ ਹਾਂ, ਇੱਕ ਆ ਗਈ ਕਾਫੀ ਕਲਰ ਦੇ ਵਿੱਚ, ਇੱਕ ਆ ਗਈ ਬਦਾਮੀ ਕਲਰ ਦੇ ਵਿੱਚ। ਤੇ ਜਰਸੀ ਚ ਵਿੱਚ ਆ ਗਈਆਂ ਵੱਛੀਆਂ। ਲਿਆ ਵੀਰੇ, ਉਹ ਵੀ ਮੋੜ ਲਿਆ। ਬਹੁਤ ਸੋਹਣੀਆਂ ਵੱਛੀਆਂ, ਚੰਗੇ ਨਿੱਗਰ ਨਰੋਈਆਂ।
ਲਿਆ ਵੀ।
ਦੰਦੋਂ ਆ ਗਈਆਂ ਖੀਰੀਆਂ।
ਦੰਦੋਂ ਆ ਗਈਆਂ ਖੀਰੀਆਂ। ਠੀਕ ਹੈ ਜੀ, ਬੰਦ ਹੋ ਵੀਰੇ। ਲਓ ਵੀ ਸੱਜਣੋ, ਬਾਈ ਨੇ ਜੋੜੀ ਤੋਰਤੀ। ਬਾਈ ਕਹਿੰਦਾ ਵੀ ਜੋੜੀ ਤੋਰ ਦਿੰਦੇ ਆਪਾਂ, ਦੋਨਾਂ ਦੀ ਡਿਟੇਲ ਦੱਸਤੀ। ਦੇਖੋ ਕਰਾਂ ਦੀ, ਇਹ ਤਾਂ ਪੂਰੀ ਬਿਊਟੀ ਵਾਲੀ ਵੱਛੀ ਹੈ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਬੋਦੀ ਵਾਲੀ ਵੱਛੀ ਹੈਗੀ।
ਫੇਸ ਕੁਆਲਿਟੀ ਚੈੱਕ ਕਰੋ।
ਜੇ ਕਿਸੇ ਭਰਾ ਨੇ ਜਰਸੀ ਦਾ ਸ਼ੌਂਕ ਪੂਰਾ ਕਰਨਾ ਤੇ ਮੈਂ ਕਿਹਾ ਵੀ ਨਾਲੇ ਘਰੇ ਬਰੀਡ ਵਾਲੇ ਬੱਚੇ ਕਰੂਗੀ ਪੈਦਾ, ਨਾਲੇ ਦੁੱਧ ਨੂੰ ਵਧੀਆ ਰੂ।
ਪਿਓਰ ਜਰਸੀ ਹੈ।
ਐ ਮੈਂ ਕਿਹਾ ਵੀ ਪੂਰੀ ਫੇਸ ਕੁਆਲਿਟੀ ਵੀ ਓਕੇ ਦੀ ਰਿਪੋਰਟ ਹੈ। ਨਿੱਕਾ ਕੰਨ ਹੈਗਾ, ਬਿਲਕੁਲ ਛੋਟਾ, ਬੋਦੀ ਵਾਲੀ ਵੱਛੀ ਹੈ। ਤੇ ਇਦੋਂ ਅੱਗੇ ਆਪਾਂ ਜੋੜੀ ਦਿਖਾ ਦਿੰਦੇ ਹਾਂ ਖੜੀਆਂ ਵੱਛੀਆਂ। ਇਹਨਾਂ ਦੀ ਕੀ ਡਿਟੇਲ ਆ ਵੀਰੇ ਬੋਬੀ?
ਇਹਦੀ ਉਮਰ ਵੀਰੇ ਹੈਗੀ ਹੈ 3 ਮਹੀਨੇ, ਜਰਸੀ ਬੱਚਾ, ਥਣ ਥੁਣ ਕਰਾਇਓ ਚੈੱਕ।
ਠੀਕ ਠੀਕ ਹੈ, ਜਰਸੀ ਦੇ ਵਿੱਚ ਆ ਗਈ, 3 ਮਹੀਨੇ ਬਾਈ ਕਹਿੰਦਾ ਵੀ ਉਮਰ ਆ ਗਈ ਤੇ ਕੱਲਾ ਕੱਲਾ ਥਣ ਹੈ ਤੇ ਚਾਰ ਹੀ ਥਣ ਹੈ, ਪੂਰੀ ਵਿੱਥੀ ਤੇ ਲੱਗੀ।
ਇਹ ਗੁਲਾਬੀ ਥਣ ਆ ਜੀ, ਦੇਖੋ ਥਣ ਕਰਾਇਓ ਚੈੱਕ। ਆਹ ਮਾੜਾ ਜਿਹਾ ਤਿਲਕਣਾ ਜੀ।
ਹਾਂ, ਤੇ 3 ਮਹੀਨੇ ਉਮਰ ਹੈ ਜੀ।
ਹਾਂਜੀ, 3 ਮਹੀਨੇ।
ਦੇਖੋ ਬਈ, ਜਰਸੀ ਦੇ ਵਿੱਚ ਆ ਗਈ, ਬਹੁਤ ਸੋਹਣੀ ਵੱਛੀ ਹੈ ਜਰਸੀ ਦੀ।
ਆਹ ਸ਼ਾਹੀ ਵਾਲਾ ਜੀ।
ਇਹ ਇੱਕ ਆ ਗਈ ਸਾਹੀਵਾਲ ਦਾ ਕ੍ਰਾਸ।
ਹਾਂਜੀ ਹਾਂਜੀ।
ਇਹਦੀ ਕਿੰਨੀ ਉਮਰ ਆ ਵੀਰੇ?
ਇਹਦੀ ਉਮਰ ਹੈਗੀ ਆ 4 ਮਹੀਨੇ ਜੀ।
4 ਮਹੀਨੇ।
ਥਣ ਕਰਾਇਓ ਚੈੱਕ ਜੀ।
ਝੋਲੀ ਝਾਲੀ ਇਹਦੀ ਵੀ ਓਕੇ ਦੀ ਰਿਪੋਰਟ ਹੈ ਨਾ ਪੂਰੀਆਂ।
ਬਾਣੀ ਜਾਂਦੀ ਜਾਂਦੀ। ਹਾਂਜੀ।
ਮੈਂ ਕਿਹਾ ਵੀ ਜੇ ਕਿਸੇ ਭਰਾ ਨੇ ਸਾਹੀਵਾਲ ਰੱਖਣੀ ਹੈ ਘਰੇ, ਬਹੁਤ ਸੋਹਣੀ ਵੱਛੀ ਹੈ। ਤੇ ਬਹੁਤ ਵੀ ਫਿਰ ਡਿਮਾਂਡ ਦੱਸ ਆਪਾਂ ਕੀ ਕਰਨੀ ਹੈ ਵੀਰੇ?
ਡਿਮਾਂਡ ਵੀਰੇ ਇਧਰੋਂ ਕਰ ਦਈਏ, ਦੱਸ ਦਈਏ।
ਹਾਂ, ਉਧਰੋਂ ਹੀ ਦੱਸ ਦੇ ਜਿੱਧਰੋਂ ਆਪਾਂ ਵੱਛੀਆਂ ਤੋਰੀਆਂ, ਤੇ ਦੱਸ ਦੇ ਕਰਾਂ ਦੀ ਕੀ ਡਿਮਾਂਡ ਰਹੂ।
ਵੀਰੇ ਜੇ ਕੋਈ ਆ ਚਾਰੇ ਇੱਕੋ ਤੱਕ ਇਕੱਠੀਆਂ ਲਊਗਾ ਜੀ।
ਜੇ ਕੋਈ ਪਹਿਲੇ ਨੰਬਰ ਵਾਲੀਆਂ ਚਾਰ ਲੈਂਦਾ?
ਪਹਿਲੇ, ਹਾਂਜੀ, ਪਹਿਲੇ ਨੰਬਰ ਵਾਲੀਆਂ ਚਾਰ, ਇਹ 60,000 ਚ ਆਪਾਂ 100 ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ।
ਹਾਂ, ਲਓ ਵੀ ਸੱਜਣੋ, ਇੱਕ ਮਿੰਟ ਰਹੋ ਜੀ ਕਰਾਂ ਦੀ ਬਹੁ ਵੀ।
ਹਾਂਜੀ।
ਲਓ ਵੀ ਮਿੱਤਰੋ, ਮਾਰੋ ਕਰਾਂ ਦੀ ਨਿਗਾਹ। ਜਿਹੜੀਆਂ ਪਹਿਲੇ ਨੰਬਰ ਵਾਲੀਆਂ ਆਪਾਂ ਚਾਰ ਵੱਛੀਆਂ ਵਿਖਾਈਆਂ, ਖੀਰੀਆਂ ਵੱਛੀਆਂ ਹੋਣਗੀਆਂ, ਸੌਰੀ, ਇੱਕ ਵੱਛੀ ਦੋ ਦੰਦ ਆ ਪਹਿਲੇ ਨੰਬਰ ਵਾਲੀ।
ਇੱਕ ਦੋ ਦੰਦ, ਹਾਂਜੀ।
ਤੇ ਜਿਹੜੀਆਂ ਪਹਿਲੇ ਨੰਬਰ ਵਾਲੀਆਂ ਚਾਰ ਵੱਛੀਆਂ ਆਈਆਂ, ਇਹ ਬਾਈ ਕਹਿੰਦਾ ਵੀ ਆਪਾਂ 60,000 ਤੇ 60,000 ਰੁਪਏ ਦੇ ਵਿੱਚ 100 ਕਿਲੋਮੀਟਰ ਹੋ ਜੂਗੀ ਪਹੁੰਚ ਫ੍ਰੀ, ਤੇ 60,000 ਰੁਪਏ ਦੇ ਵਿੱਚੋਂ ਮਾੜਾ ਮੋਟਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂਗਾ।
60,000 ਚ 100 ਕਿਲੋਮੀਟਰ ਕਿਰਾਇਆ। ਕੋਈ ਵੀਰੇ ਕੋਈ ਦਿੰਦਾ ਨਹੀਂ ਇਹੋ ਜਿਹੇ ਬੱਚੇ ਵੀਰੇ 15-15 ਹਜ਼ਾਰ ਦਾ।
ਹਾਂ, ਪਰ ਆਹ ਭਾਅ ਦਿੰਦਾ ਨਹੀਂ, 15,000 ਦੀ ਵੱਛੀ ਕੌਣ ਦਿੰਦਾ ਇਹਦੇ ਨਾਲ ਦੀ ਵੀਰੇ ਯਾਰ?
ਇਹ ਆ 35 ਮੰਗੂ ਇਹਦਾ।
ਕੱਲੀ ਵੱਛੀ 30 30 35 35 ਹਜ਼ਾਰ ਦੀਆਂ ਵੱਛੀਆਂ ਇਹ।
ਹਾਂ, ਹਾਂਜੀ ਹਾਂਜੀ।
ਸਹੀ ਗੱਲ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਆਫਰ ਹੀ ਆ, ਜੇ ਕੋਈ ਚਾਰੇ ਨਾਲ ਇਕੱਠੇ ਖਰੀਦੂਗਾ ਤੇ 15,000 ਰੁਪਏ ਦੇ ਹਿਸਾਬ ਨਾਲ ਹੈ।
100 ਕਿਲੋਮੀਟਰ ਪਹੁੰਚ ਵੀ ਫ੍ਰੀ ਹੈ ਜੀ ਨਾਲ, 100 ਕਿਲੋਮੀਟਰ ਕਿਰਾਇਆ ਵੀ ਫ੍ਰੀ ਹੈ ਨਾਲ।
ਹਾਂ, 100 ਕਿਲੋਮੀਟਰ ਕਿਰਾਇਆ ਵੀ ਫ੍ਰੀ ਆ ਗਿਆ ਤੇ 15,000 ਰੁਪਏ ਦੇ ਹਿਸਾਬ ਨਾਲ ਵੱਛੀ ਤੁਹਾਨੂੰ ਮਿਲ ਜੂ ਜੇ ਕੋਈ ਚਾਰੇ ਖਰੀਦੂ ਇਕੱਠੀਆਂ।
ਹਾਂਜੀ ਹਾਂਜੀ। ਚਾਰੇ ਖਰੀਦੂ, ਹਾਂਜੀ।
ਜੇ ਕੋਈ ਹੁਣ ਕੱਲੀ ਕੱਲੀ ਖਰੀਦੂ, ਫਿਰ ਬਾਈ ਕਹਿੰਦਾ ਵੀ ਮੁੱਲ ਇਹਨਾਂ ਦੇ ਉਹੋ ਜਿਹੇ ਹਿਸਾਬ ਨਾਲ ਹੋਣਗੇ।
ਫੇਰ ਉਸ ਹਿਸਾਬ ਨਾਲ। ਹਾਂਜੀ ਹਾਂਜੀ।
ਤੇ ਹੁਣ ਇਦੋਂ ਅੱਗੇ ਵੀਰੇ?
ਇਹ ਵੀਰੇ ਜੇ ਕੋਈ ਆਹ ਚਾਰੇ ਇਕੱਠੀਆਂ ਲਊਗਾ ਜੀ, ਆਹ ਦੋ HF ਤੇ ਦੋ ਜਰਸੀ, ਇਹ ਚਾਰੇ ਦੇ ਦਾਂਗੇ ਆਪਾਂ 40,000 ਦੀਆਂ।
ਹਾਂਜੀ, ਹਾਂ, ਚਾਰੇ ਵੱਛੀਆਂ 40,000 ਦੀਆਂ।
100 ਕਿਲੋਮੀਟਰ ਕਿਰਾਇਆ ਫ੍ਰੀ ਹੈ।
ਠੀਕ ਹੈ, 100 ਕਿਲੋਮੀਟਰ ਆ ਗਿਆ ਕਿਰਾਇਆ ਫ੍ਰੀ।
ਹਾਂਜੀ।
ਜੋ ਜੋੜੀ ਆ ਗਈ HF ਦੀ ਤੇ ਜੋੜੀ ਆ ਗਈ ਜਰਸੀ ਦੀ।
ਜਰਸੀ ਦੀ।
ਇਹ ਜੋੜੀ ਦੋ ਜੋੜੀਆਂ ਤੁਹਾਨੂੰ ਮਿਲ ਜਾਣਗੀਆਂ।
HF।
ਹਾਂ, ਕਿੰਨੇ ਦੇ?
ਇਹ ਆ 40 ਦੀਆਂ ਜੀ।
40,000 ਰੁਪਏ ਦੇ ਵਿੱਚ।
60 ਦੀਆਂ, ਲੱਖ ਰੁਪਏ ਦੀਆਂ।
ਤੇ 40,000 ਰੁਪਏ ਦੇ ਵਿੱਚ ਚਾਰੇ ਮਿਲ ਜਾਣਗੀਆਂ। ਤੇ ਜਿਹੜੀਆਂ ਦੋ ਆ ਲਾਸਟ ਤੇ ਵੀਰੇ?
ਇਹ ਵੀਰੇ, ਇਹ ਜੋੜੀ ਦੇ ਦਾਂਗੇ ਆਪਾਂ 10,000 ਰੁਪਏ ਦੀ।
ਜੋੜੀ 10,000 ਦੀ।
ਹਾਂਜੀ।
100 ਕਿਲੋਮੀਟਰ ਕਿਰਾਇਆ ਫ੍ਰੀ। ਲਓ ਵੀ ਸੱਜਣੋ, ਕੇਰਾਂ ਦੀ ਸਾਰੀ ਡਿਟੇਲ ਆਪਾਂ ਤੁਹਾਨੂੰ ਲੈਤੀ।
ਜੇ ਆਹ ਅੱਠੇ ਦੀਆਂ ਅੱਠੇ ਲਊਗਾ ਕੋਈ, ਆਹ ਅੱਠੇ ਦੀਆਂ ਅੱਠੇ, ਇਹ ਆਪਾਂ ਦੇ ਦਾਂਗੇ 90,000 ਦੀਆਂ।
ਸਿਰਫ ਹੀ?
ਹਾਂਜੀ।
ਲਓ ਵੀ ਸੱਜਣੋ, ਜੇ ਕੋਈ ਅੱਠ ਨਗ ਖਰੀਦੂਗਾ ਇਕੱਠੇ, ਤਾਂ ਤੁਹਾਨੂੰ 90,000 ਰੁਪਏ ਦੇ ਵਿੱਚ ਮਿਲ ਜਾਣਗੇ।
ਹਾਂਜੀ।
ਤੇ ਜੇ ਕੋਈ ਚਾਰ ਖਰੀਦੂ ਪਹਿਲੀਆਂ, ਤੇ ਉਹ 60,000 ਰੁਪਏ ਦੇ ਵਿੱਚ, ਤੇ ਜੇ ਕੋਈ ਮਗਰ ਵਾਲੀਆਂ ਚਾਰ ਖਰੀਦੂਗਾ, ਇਹ ਮਿਲਣਗੀਆਂ ਤੁਹਾਨੂੰ 40,000 ਰੁਪਏ ਦੀਆਂ। ਉਦੋਂ ਅੱਗੇ 10,000 ਦੀ ਜੋੜੀ ਹੈ। ਤੇ ਬਾਕੀ ਮੁੱਲ ਵੀਰੇ ਤੁਹਾਨੂੰ ਸਾਰਿਆਂ ਨੂੰ ਦੱਸਤੇ, ਤੇ ਜਿਹੜੇ ਵੀ ਨਗ ਤੁਹਾਡੇ ਫਿੱਟ ਹੋਏ ਆ, ਹਾਂ, ਤੇ ਗੱਲਬਾਤ ਤੁਸੀਂ ਕਰ ਲਿਓ ਬਾਈ ਦੇ ਨਾਲ। ਤੇ ਵੀਡੀਓ ਬਣਾਤੀ ਆਪਾਂ ਤੁਹਾਨੂੰ ਪੂਰੀ ਓਕੇ ਦੀ ਰਿਪੋਰਟ, ਸਾਰੇ ਨਗਾਂ ਦੀ ਤਸੱਲੀ ਨਾਲ ਡਿਟੇਲ ਪੁੱਛਤੀ, ਮੁੱਲ ਵੀ ਵੀਡੀਓ ਦੇ ਵਿੱਚ ਕਰਾਤੇ। ਜਿਹੜਾ ਨਗ ਤੁਹਾਡੇ ਫਿੱਟ ਹੋਇਆ ਤੇ ਤੁਸੀਂ ਬਾਈ ਨਾਲ ਕਰ ਲਿਓ ਕਾਲ। ਤੇ ਬਹੁਤ ਸੋਹਣੇ ਨਗ ਅੱਜ ਦੀ ਵੀਡੀਓ ਦੇ ਵਿੱਚ, ਸਾਰੇ ਨਗ ਨਾ ਪੂਰੇ ਚੋਟੀ ਦੇ ਆ, ਕੋਈ ਨਗ ਖੁੰਝਾ ਨਹੀਂ, ਕਿਉਂਕਿ ਕੱਲਾ ਆਏਂ ਨਹੀਂ, ਕੱਲਾ ਮੁੱਲ ਵੀ ਹਰੇਕ ਕੁਆਲਿਟੀ ਮਿਲੂ, ਬਰੀਡ ਵਾਲੇ ਪਸ਼ੂ ਵੀ ਮਿਲਣਗੇ ਤੇ ਮੁੱਲ ਵੀ ਬਾਈ ਦੇ ਬਿਲਕੁਲ ਜੈਨੂਅਨ ਜਿਹੇ ਹੁੰਦੇ ਆ। ਤੇ ਬੌਬੀ, ਆਪਦਾ ਨੰਬਰ ਬੋਲ ਦੇ ਦੁਬਾਰਾ।
9779028671।
ਠੀਕ ਹੈ ਜੀ। ਲਓ ਵੀ ਸੱਜਣੋ, ਨੰਬਰ ਵੀਰ ਦਾ ਚੱਲਦਾ ਰਹਿਣਾ ਸਕਰੀਨ ਤੇ, ਗੱਲਬਾਤ ਤੁਸੀਂ ਕਰ ਲਿਓ ਜੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।